ਸ਼ਨੀਵਾਰ ਨੂੰ ਭਦੌੜ ਦੇ ਪਿੰਡ ਸਹਿਣਾ ਦੇ ਵਿੱਚ, ਜਿੱਥੇ ਜਿਸ ਦੀ ਸਰਪੰਚ ਦੇ ਨਾਲ ਪਿਛਲੇ ਪੰਦਰਾਂ ਸਾਲਾਂ ਤੋਂ ਯਾਰੀ ਸੀ, ਸੁੱਖ ਦੇ ਦੁੱਖ ਦੇ ਸਰਪੰਚ ਉਹਦੇ ਨਾਲ ਖੜ੍ਹਦਾ ਸੀ, ਉਸਨੇ ਹੀ ਪਤਾ ਨਹੀਂ ਕੀ ਵਿੱਚ ਗੱਲਾਂ ਆ ਰਹੀਆਂ ਕਿ ਪੰਜ ਸਾਢੇ ਪੰਜ ਦੀ ਲੱਖ ਦੇ ਰੁਪਏ ਦੀ ਗੱਲ ਹੈ ਜਾਂ ਕੋਈ ਜ- ਦੁਸ਼ਮਣੀ ਸੀ ਪਹਿਲਾਂ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਜਿਸ ਦੀ ਵਜ੍ਹਾ ਨਾਲ ਜਿਹੜੇ ਸਰਪੰਚ ਦਾ ਕਤਲ ਕੀਤਾ ਗਿਆ, ਜਿਸ ਦੇ ਵਿੱਚ ਚੌਵੀ ਘੰਟਿਆਂ ਦੇ ਵਿੱਚ ਹੀ ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਸ਼ਨੀਵਾਰ ਨੂੰ ਕਤਲ ਹੁੰਦਾ ਹੈ, ਐਤਵਾਰ ਨੂੰ ਧਰਨਾ ਲੱਗ ਜਾਂਦਾ ਹੈ। ਧਰਨੇ ਦੇ ਵਿੱਚ ਬਹੁਤ ਸਾਰੇ ਜਿਹੜੇ ਆਗੂ ਨੇ, ਕਿਸਾਨ ਆਗੂ ਲਾ ਲਈਏ, ਬਹੁਤ ਸਾਰੇ ਹੋਰ ਜਥੇਬੰਦੀਆਂ ਨੇ ਜਿਹੜੀ ਸ਼ਮੂਲੀਅਤ ਅੱਗੇ ਕੀਤੀ ਹੈ ਅਤੇ ਹੌਸਲਾ ਅਫਜ਼ਾਈ ਕੀਤੀ ਆ, ਪਰਿਵਾਰ ਦੇ ਨਾਲ ਖੜ੍ਹਨ ਦੀ ਗੱਲ ਕੀਤੀ ਹੈ। ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਉਹ ਇਸੇ ਤਰ੍ਹਾਂ ਹੀ ਧਰਨਾ ਜਿਹੜਾ ਲੰਮਾ ਸਮਾਂ ਜਾਰੀ ਰੱਖਣਗੇ। ਪਰਵਿੰਦਰ ਸਿੰਘ ਝੋਟਾ ਉੱਥੇ ਪਹੁੰਚੇ, ਜੋ ਨਸ਼ਿਆਂ 'ਤੇ ਹਮੇਸ਼ਾ ਗੱਲਬਾਤ ਕਰਦੇ ਨੇ। ਉਹਨਾਂ ਦਾ ਇੱਕ ਹੀ ਮੁੱਦਾ, ਸਿਰਫ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ, ਸਿਰਫ ਇੱਕ ਹੀ ਮੁੱਦਾ। ਉਹ ਨਸ਼ਿਆਂ ਬਾਰੇ ਵੀ ਬੋਲੇ ਅਤੇ ਸਰਪੰਚ ਬਾਰੇ ਵੀ ਬੋਲ ਕੇ ਗਏ। ਔਰ ਦੂਜਾ ਭਾਨਾ ਸਿੱਧੂ ਉੱਥੇ ਪਹੁੰਚੇ, ਤੀਜਾ ਸਿੱਧੂ ਮੂਸੇਵਾਲੇ ਦੇ ਪਿਤਾ ਬਾਪੂ ਬਲਕੌਰ ਸਿੰਘ ਵੀ ਖਾਸ ਤੌਰ 'ਤੇ ਪਹੁੰਚੇ, ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਪੁੱਤ ਉਹ ਵੀ ਉੱਥੇ ਪਹੁੰਚੇ, ਬਹੁਤ ਸਾਰੇ ਹੋਰ ਕਿਸਾਨ ਆਗੂ ਸਾਰੇ ਪਹੁੰਚੇ, ਜਿਨ੍ਹਾਂ ਨੇ ਦਿਲਾਸਾ ਦਿੱਤਾ ਪਰਿਵਾਰ ਨੂੰ ਕਿ ਭਾਈ ਤੁਹਾਡੇ ਨਾਲ ਖੜ੍ਹੇ ਹਾਂ ਜਿੰਨਾ ਚਿਰ ਇਨਸਾਫ ਆ ਜਿਹੜਾ ਨਹੀਂ ਮਿਲਦਾ। ਪਰ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਇੱਕ ਗੱਲ ਕਹੀ ਹੈ, ਇਨਸਾਫ ਤੁਹਾਨੂੰ ਉਦੋਂ ਹੀ ਮਿਲ ਸਕਦਾ ਜਿੰਨਾ ਚਿਰ ਤੁਸ ਤੁਹਾਡੇ ਪੁੱਤ ਦੀ ਲਾਸ਼ ਤੁਹਾਡੇ ਕੋਲੇ ਹੈ। ਜਿੰਨਾ ਚਿਰ ਤੁਹਾਡੇ ਪੁੱਤ ਦੀ ਲਾਸ਼ ਤੁਹਾਡੇ ਕੋਲੇ ਹੈ, ਉਨਾ ਚਿਰ ਤੁਹਾਨੂੰ ਇਨਸਾਫ ਮਿਲ ਸਕਦਾ। ਜਦੋਂ ਹੀ ਤੁਸੀਂ ਸੰਸਕਾਰ ਕਰ ਦਿੱਤਾ ਤਾਂ ਭੁੱਲ ਜਾਈਓ ਕਿ ਤੁਹਾਡੇ ਪੁੱਤ ਨੂੰ ਕਦੇ ਇਨਸਾਫ ਮਿਲ ਜਾਊਗਾ, ਕਿਉਂਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕਿਹਾ ਕਿ ਇਹ ਗਲਤੀਆਂ ਮੈਥੋਂ ਵੱਡੀਆਂ, ਬਹੁਤ ਵੱਡੀਆਂ ਗਲਤੀਆਂ ਜਿਹੜੀਆਂ ਹੋਈਆਂ ਨੇ। ਜਦੋਂ ਸਿੱਧੂ ਦਾ ਕਤਲ ਕੀਤਾ ਗਿਆ ਸੀ, ਉਹਦੀ ਸਿਕਿਉਰਿਟੀ ਵਾਪਸ ਦੀਆਂ ਖਬਰਾਂ ਤੱਕ ਲਵਾਤੀਆਂ ਸੀ, ਮੀਡੀਆ ਤੱਕ 'ਚ ਕਹਾ ਦਿੱਤਾ ਗਿਆ ਸੀ। ਜਦੋਂ ਮੇਰੇ ਪੁੱਤ ਦਾ ਕਤਲ ਹੋਇਆ ਤਾਂ ਮੈਂ ਚਾਹੁੰਦਾ ਇਹਨਾਂ ਦੀ ਨੱਕ ਦੇ ਵਿੱਚ ਦਮ ਕਰ ਸਕਦਾ ਸੀ। ਹੋਰ ਬਹੁਤ ਸਾਰੇ ਸ਼ਬਦ ਆ ਜਿਹੜੇ ਸਿੱਧੂ ਮੂਸੇਵਾਲਾ ਪਿਤਾ ਗੁੱਸੇ ਦੇ ਵਿੱਚ ਕਹਿਣਾ ਚਾਹੁੰਦਾ ਸੀ, ਪਰ ਉਹ ਮੀਡੀਆ ਅੱਗੇ ਨਹੀਂ ਕਹਿ ਸਕੇ ਕਿ ਮੈਂ ਇਹਨਾਂ ਨੂੰ ਦੁਖੀ ਇੰਨਾ ਕਰ ਸਕਦਾ ਸੀ ਜੇ ਮੈਂ ਧਰਨੇ ਲਾ ਕੇ ਬਹਿ ਜਾਂਦਾ। ਪਰ ਇੱਕ ਹੌਸਲਾ ਸੀ, ਚਲੋ ਕਰ ਦੇਣਗੇ, ਵਿਸ਼ਵਾਸ ਸੀ ਕਿ ਕਿਤੇ ਨਤੀਜੇ 'ਤੇ ਪਹੁੰਚਣਗੇ ਜਾਂ ਜਿਹੜੇ ਉਹਦੇ ਕਤਲ ਨੇ, ਜਿਹੜੇ ਕਾਤਲ ਨੇ, ਉਹਨਾਂ ਨੂੰ ਸ਼ਾਇਦ ਸਜ਼ਾ ਮਿਲੂਗੀ। ਇਹ ਸਿੱਧੂ ਮੂਸੇਵਾਲੇ ਦੇ ਪਿਤਾ ਦਾ ਬਿਆਨ ਆ ਕਿ ਮੈਥੋਂ ਇਹ ਬਹੁਤ ਵੱਡੀ ਗਲਤੀ ਹੋ ਗਈ ਕਿ ਮੈਂ ਵਿਸ਼ਵਾਸ ਰੱਖ ਲਿਆ ਇਹਨਾਂ 'ਤੇ। ਕਿ ਸੋ ਇਸੇ ਤਰ੍ਹਾਂ ਇਹਨਾਂ ਨੂੰ ਵੀ ਇਸੇ ਗੱਲ ਕਹਿ ਕੇ ਗਏ ਨੇ ਕਿ ਜਿਹੜੀਆਂ ਗਲਤੀਆਂ ਮੈਥੋਂ ਹੋਈਆਂ ਨੇ, ਉਹੀ ਗਲਤੀਆਂ ਮੈਂ ਤੁਹਾਨੂੰ ਦੱਸਣ ਆਇਆ, ਤੁਸੀਂ ਨਾ ਉਹ ਗਲਤੀਆਂ ਕਰਿਓ। ਅਗਰ ਤੁਹਾਡੀ ਕੋਈ ਮਤਲਬ ਕੋਈ ਕਮੇਟੀ ਬਣ ਰਹੀ ਹੈ, ਕੋਈ ਪੰਜ ਮੈਂਬਰੀ ਜਾਂ ਨੌ ਮੈਂਬਰੀ ਕਮੇਟੀ ਬਣ ਰਹੀ ਹੈ, ਉਹਨਾਂ ਨੂੰ ਇਹੀ ਵੱਧ ਉਹਨਾਂ ਨੂੰ ਮਤਲਬ ਇਹੀ ਗੱਲ ਕਹਿ ਕੇ ਗਏ ਨੇ ਕਿ ਪਰਿਵਾਰ ਨੂੰ ਕੁਝ ਨਹੀਂ ਪਤਾ, ਉਹ ਤਾਂ ਪਹਿਲਾਂ ਹੀ ਮਤਲਬ ਇੱਕ ਦੁੱਖ 'ਚ ਡੁੱਬੇ ਹੋਏ ਨੇ ਕਿ ਉਹਨਾਂ ਦਾ ਪੁੱਤ ਚਲਿਆ ਗਿਆ, ਕਿ ਉਹਨਾਂ ਨੂੰ ਕੁਛ ਨਹੀਂ ਪਤਾ, ਨਾ ਹੀ ਉਹਨਾਂ ਨੂੰ ਪੁੱਛਿਓ। ਤੁਹਾਡੀ ਜ਼ਿੰਮੇਵਾਰੀ ਹੈ ਜਿਹੜੀ ਕਮੇਟੀ ਬਣੂਗੀ ਕਿ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਜਿੰਨਾ ਚਿਰ ਜਿਹੜੇ ਨਾਮ ਮੈਂਸ਼ਨ ਕਰਾਉਣੇ ਨੇ ਐਫ ਆਰ I ਦੇ ਵਿੱਚ ਦਰਜ ਕਰਾਉਣੇ ਨੇ ਜਿਹੜੇ ਨਾਮ, ਜਿੰਨਾ ਚਿਰ ਉਹ ਨਾਮ ਦਰਜ ਨਹੀਂ ਹੁੰਦੇ, ਉਨਾ ਚਿਰ ਤੁਸੀਂ ਸੰਸਕਾਰ ਨਾ ਕਰਿਓ।
ਕੱਲ੍ਹ ਚਰਨਜੀਤ ਸਿੰਘ ਚੰਨੀ ਵੀ ਪਹੁੰਚੇ, ਉਹਨਾਂ ਨੇ ਵੀ ਇਹੀ ਕਿਹਾ ਕਿ ਪਰਿਵਾਰ ਦੀ ਮੰਗ ਹੈ ਭਈ ਕਿ ਲਾਭ ਸਿੰਘ ਉਗੋਕੇ ਦਾ ਵਿੱਚ ਨਾਮ ਦਰਜ ਕੀਤਾ ਜਾਵੇ। ਕਿ ਪਿੱਛੇ ਜੇ ਵੀਡੀਓ ਵਾਇਰਲ ਹੋਈ ਜਿਸ ਦੇ ਵਿੱਚ ਸ਼ਰੇਆਮ ਧਮਕੀ ਦੇ ਰਿਹਾ ਕਿ ਇਹ ਚਾਲ ਸੀ ਸ਼ਾਇਦ ਲਾਭ ਸਿੰਘ ਉਗੋਕੇ ਦੀ, ਉਹਨੇ ਹੀ ਮਰਵਾਇਆ। ਇਹੀ ਉਹੀ ਗੱਲ ਆ ਗਈ ਕਿ ਜੇ ਤੁਸੀਂ ਸਰਕਾਰਾਂ ਦੇ ਪੋਚੇ ਲਾਈ ਜਾਂਦੇ ਹੋ, ਜੇ ਤੁਸੀਂ ਸਰਕਾਰਾਂ ਦੇ ਖਿਲਾਫ ਨਹੀਂ ਬੋਲਦੇ, ਉਹਨਾਂ ਦੇ ਹਮੇਸ਼ਾ ਗੁਣ ਗਾਈ ਜਾਂਦੇ ਹੋ, ਤਾਂ ਸਰਕਾਰ ਲਈ ਤੁਸੀਂ ਚੰਗੇ ਹੋ। ਪਰ ਜਦੋਂ ਹੀ ਤੁਸੀਂ ਸਰਕਾਰ ਦੇ ਖਿਲਾਫ ਬੋਲਣ ਲੱਗ ਗਏ, ਹਰ ਥਾਂ 'ਤੇ ਜਾ ਕੇ ਆਪਦਾ ਘੋੜਾ ਚਲਾਉਣ ਲੱਗ ਗਏ, ਸਰਕਾਰ ਨੂੰ ਹਮੇਸ਼ਾ ਨਿੰਦੀ ਜਾਓਗੇ, ਸਰਕਾਰ ਦੇ ਕੰਮਾਂ ਨੂੰ ਹਮੇਸ਼ਾ ਨਿੰਦੀ ਜਾਓਗੇ, ਤਾਂ ਸਰਕਾਰ ਤੁਹਾਡੇ ਉਲਟ ਹੋ ਜੂਗੀ। ਸਰਕਾਰ ਕੁਛ ਵੀ ਕਰ ਸਕਦੀ ਹੈ, ਪਰ ਭੁੱਲ ਜਾਂਦੇ ਨੇ ਕਿ ਸਰਕਾਰ ਬਣਾਉਣ ਵਾਲੀ ਕੌਣ ਹੈ। ਉਹ ਲੋਕਾਂ ਨੂੰ ਭੁੱਲ ਜਾਂਦੇ ਨੇ। ਹੁਣ ਜਿਹੜੇ ਅੱਜ ਕਤਲ ਹੋ ਰਹੇ ਨੇ, ਜਿਵੇਂ ਪਿੱਛੇ ਅਬੋਹਰ ਦੇ ਵਿੱਚ ਵੀ ਕਤਲ ਹੋਇਆ ਸੀ ਬਿਜ਼ਨਸਮੈਨ ਦਾ, ਜਿੰਨੇ ਵੀ ਕਤਲ ਹੋਏ ਨੇ, ਇਹ ਇਸ ਦਾ ਨਤੀਜਾ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਅਤੇ ਉਹਨਾਂ ਦੇ ਸਾਰੇ ਐਮ ਐਲ ਏ ਨੂੰ ਇਸ ਚੀਜ਼ ਦਾ ਪਤਾ ਲੱਗੂਗਾ, ਲੋਕ ਇਸ ਚੀਜ਼ ਦਾ ਜਵਾਬ ਦੇਣਗੇ। ਪਰ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਇੱਕ ਹੀ ਗੱਲ ਕਹੀ ਹੈ ਕਿ ਇਹ ਪੁਲਿਸ ਦਾ ਵੀ ਸ਼ੜਯੰਤਰ ਹੋ ਸਕਦਾ ਜਾਂ ਕਮੇਟੀਆਂ ਨੂੰ ਕਿਵੇਂ ਨਾ ਕਿਵੇਂ ਕਹਿਣਗੇ ਕਬਰ ਸੰਸਕਾਰ ਕਰਾ ਦਿਓ, ਆਪਾਂ ਨਿਬੇੜ ਲਾਂਗੇ, ਜਾਂ ਅਸੀਂ ਬੰਦੇ ਫੜ ਲਏ ਨੇ, ਅਸੀਂ ਲਾਭ ਸਿੰਘ ਉਗੋਕੇ ਦਾ ਵੀ ਨਾਂ ਦਰਜ ਕਰ ਦਾਂਗੇ, ਉਹ ਤੁਹਾਨੂੰ ਮਿੱਠੀਆਂ ਗੋਲੀਆਂ ਦੇਣਗੇ। ਪਰ ਉਹਨਾਂ ਦੇ ਝਾਂਸਿਆਂ ਦੇ ਵਿੱਚ ਨਾ ਆਈਓ। ਜਿੰਨਾ ਚਿਰ ਸੰਸਕਾਰ ਤੁਸੀਂ ਆਪਦੇ ਪੁੱਤ ਦਾ ਨਹੀਂ ਕਰਦੇ, ਓਨਾ ਚਿਰ ਇਨਸਾਫ ਮਿਲਣ ਦੀ ਹੈਗੀ ਆ। ਜੇਕਰ ਤੁਸੀਂ ਜਿਵੇਂ ਹੀ ਸੰਸਕਾਰ ਕਰਤਾ, ਉਸ ਤੋਂ ਬਾਅਦ ਭੁੱਲ ਜਾਓ, ਫਿਰ ਚਾਹੇ ਜਿੱਥੇ ਮਰਜ਼ੀ ਧੱਕੇ ਖਾਈ ਜਾਓ। ਜਿਵੇਂ ਅਸੀਂ ਬਹੁਤ ਜਗ੍ਹਾ ਤੱਕ ਧੱਕੇ ਖਾ ਲਏ, ਵਿਧਾਨ ਸਭਾ ਦੇ ਵਿੱਚ ਜਾ ਕੇ ਬਹਿ ਗਏ, ਬਹੁਤ ਧੱਕੇ, ਕਿ ਸਾਨੂੰ ਇਨਸਾਫ ਹਜੇ ਤੱਕ ਨਹੀਂ ਮਿਲਿਆ। ਕਿ ਤੁਸੀਂ ਅਗਰ ਇਨਸਾਫ ਲੈਣਾ ਤਾਂ ਸੰਸਕਾਰ ਹਜੇ ਤੱਕ ਨਾ ਕਰਿਓ। ਪਰ ਹੁਣ ਦੇਖਦੇ ਹਾਂ ਕਦੋਂ ਤੱਕ ਆ ਜਿਹੜਾ ਇਨਸਾਫ ਉਹ ਸੁਖਜਿੰਦਰ ਸਿੰਘ ਜੋ ਸਰਪੰਚ ਸੀ ਸੈਣਾ ਦੇ, ਕਦੋਂ ਤੱਕ ਉਹਨਾਂ ਨੂੰ ਇਨਸਾਫ ਉਹਨਾਂ ਦੇ ਪਰਿਵਾਰ ਨੂੰ ਮਿਲ ਸਕਦਾ।